ਬਲਾਚੌਰ ਵਿਖੇ ਵਾਲਮੀਕ ਸਮਾਜ ਬਾਰੇ ਗਲਤ ਸ਼ਬਦਾਵਲੀ ਦੀ ਵਰਤੋਂ ਕਰਨ ਵਾਲਿਆਂ ਖਿਲਾਫ ਸਮੂਹ ਵਾਲਮੀਕ ਭਾਈਚਾਰੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੇ ਸਵਾਲ ਚੁੱਕੇ ਹਨ ਅਤੇ ਉਹਨਾਂ ਕਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਵਿੱਚ ਆਰੋਪੀਆਂ ਖਿਲਾਫ ਮਾਮਲਾ ਤਾਂ ਜ਼ਰੂਰ ਦਰਜ ਕੀਤਾ ਗਿਆ ਹੈ, ਪਰ ਉਹਨਾਂ ਦੀ ਗ੍ਰਿਫਤਾਰੀ ਹਾਲੇ ਤੱਕ ਵੀ ਨਹੀਂ ਹੋਈ ਹੈ। ਸਮੂਹ ਵਾਲਮੀਕ ਭਾਈਚਾਰੇ ਵੱਲੋਂ 21 ਮਾਰਚ ਨੂੰ ਇਸ ਮਾਮਲੇ ਸੰਬੰਧੀ ਬਲਾਚੌਰ ਵਿਖੇ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਆ, ਇਸ ਦੇ ਲਈ ਜਿਹੜਾ ਐਸਸੀ ਐਕਟ ਦਾ ਪਰਚਾ ਕੀਤਾ ਗਿਆ ਸੀਗਾ 5 ਜਨਵਰੀ ਨੂੰ, ਉਹ ਕਾਫੀ ਜ਼ੋਰ ਪਾਉਣ ਦੇ ਉੱਤੇ ਅੱਜ 3.5 ਮਹੀਨੇ ਬਾਅਦ ਜਿਵੇਂ ਕਿ ਸਾਨੂੰ ਪਤਾ ਲੱਗਿਆ ਵਾ ਕਿ ਜਿਹੜੇ ਦੋਸ਼ੀ ਸੀ, ਚਾਰ ਦੋਸ਼ੀ, ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਵਾ। ਸੋ ਉਹਦੇ ਸਬੰਧ ਦੇ ਵਿੱਚ ਅਸੀਂ 21 ਤਰੀਕ ਸ਼ੁੱਕਰਵਾਰ ਨੂੰ ਬਲਾਚੌਰ ਦੇ ਵਿੱਚ ਧਰਨੇ ਦਾ ਪ੍ਰੋਗਰਾਮ ਰੱਖਿਆ ਗਿਆ ਵਾ। ਉਹਦੇ ਦੌਰਾਨ ਸਾਨੂੰ ਐਸਐਚਓ ਸਾਹਿਬ ਜੀ ਤੋਂ ਵੀ ਅੱਜ ਪਤਾ ਲੱਗਿਆ, ਹੋਰਨਾਂ ਜਿਹੜੇ ਸ਼ਹਿਰ ਦੇ ਆਗੂ ਬੰਦੇ ਆ ਉਹਨਾਂ ਤੋਂ ਵੀ ਪਤਾ ਲੱਗਿਆ ਵਾ ਕਿ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦ ਕਿ ਹਜੇ ਤੱਕ ਸਾਨੂੰ ਉਹਦੀ ਕੋਈ ਵੀ ਕਨਫਰਮ ਨਹੀਂ ਹੋਇਆ, ਨਾ ਹੀ ਸਾਨੂੰ ਸ਼ੋਅ ਕੀਤਾ ਗਿਆ ਵਾ ਕਿ ਕਿਹੜਾ ਬੰਦਾ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰ ਵੀ ਲਿਆ ਕਿ ਨਹੀਂ ਕੀਤਾ, ਉਹਦੀ ਅਰੈਸਟ ਪਈ ਹੈ ਕਿ ਨਹੀਂ ਪਈ ਆ। ਇਹਦੇ ਬਾਰੇ ਹਜੇ ਤੱਕ ਵੀ 6 ਵੱਜ ਚੁੱਕੇ ਨੇ, ਸਾਨੂੰ ਕੋਈ ਪਤਾ ਨਹੀਂ ਆ। ਜਦੋਂ ਤੱਕ ਜਿਹੜੇ ਸਾਡੇ ਪ੍ਰਸ਼ਾਸਨ ਆ, ਇਹ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਲੈਂਦਾ, ਉਹਨਾਂ ਨੂੰ ਅਰੈਸਟ ਨਹੀਂ ਪਾ ਲੈਂਦਾ, ਉਦੋਂ ਤੱਕ ਸਾਡਾ ਪ੍ਰਸ਼ਾਸਨ ਦੇ ਨਾਲ ਕੋਈ ਵੀ ਕਿਸੇ ਦਾ ਸਮਝੌਤਾ ਨਹੀਂ ਆ। ਜਿਹੜਾ 21 ਤਰੀਕ ਨੂੰ ਅਸੀਂ ਧਰਨਾ ਬਲਾਚੌਰ ਦੇ ਵਿੱਚ ਰੱਖਿਆ ਸੀਗਾ, ਉਹ ਉਸੇ ਤਰ੍ਹਾਂ ਜਾਰੀ ਰਹੇਗਾ। ਜਦੋਂ ਤੱਕ ਪ੍ਰਸ਼ਾਸਨ ਚਾਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵੇਗਾ, ਫਿਰ ਅਸੀਂ ਉਸ ਤੋਂ ਬਾਅਦ ਆਪਣਾ ਧਰਨਾ ਖਤਮ ਕਰਾਂਗੇ।
ਇਹ ਪਤਾ ਲੱਗਿਆ ਜੀ ਕਿ ਅੱਜ ਅਮਨ ਜਿਹੜਾ ਮੇਨ ਕਲਪ੍ਰਿਟ ਸੀਗਾ, ਜੋ ਸਾਨੂੰ ਸੋਰਸਸ ਤੋਂ ਪਤਾ ਲੱਗਿਆ ਹੈਗਾ ਤੇ ਐਸਐਸਓ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਸੀਗੀ ਕਿ ਅਮਨ ਜਿਹੜਾ ਵਰਮਾ ਸੀਗਾ, ਉਹਨੂੰ ਗ੍ਰਿਫਤਾਰ ਕਰ ਲਿੱਤਾ ਕਿਹਾ ਹੈਗਾ। ਤੇ ਤੁਹਾਡੀ ਵੀ ਇਹ ਮੰਗ ਸੀਗੀ ਕਿ ਪਹਿਲਾਂ, ਕਿਉਂਕਿ ਜੇ ਉਹਨਾਂ ਨੇ ਸਮਾਜ ਬਾਰੇ ਗਲਤ ਬੋਲਿਆ ਸੀਗਾ ਜੀ।
ਰਾਈਟ ਜੀ, ਹਾਂਜੀ।
ਤੇ ਹੁਣ ਅੱਗੇ ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਹੋਈ ਇਸ ਬਾਰੇ ਦੀ?
ਦੇਖੋ ਮਲਹੋਤਰਾ ਜੀ, ਹਜੇ ਤੱਕ ਸਾਨੂੰ ਨਾ ਉੱਥੇ ਬੁਲਾਇਆ ਗਿਆ ਬਲਾਚੌਰ ਥਾਣੇ ਦੇ ਵਿੱਚ, ਤੇ ਨਾ ਹੀ ਸਾਨੂੰ ਹਜੇ ਤੱਕ ਦੋਸ਼ੀ ਕਿਹੜਾ ਫੜਿਆ ਵਾ, ਕੌਣ ਫੜਿਆ, ਇਸ ਦੇ ਬਾਰੇ ਵੀ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਅੱਛਾ ਜੀ। ਠੀਕ ਹੈ, ਤੁਹਾਨੂੰ ਫਿਰ ਬਾਹਰੋਂ ਸੋਰਸਸ ਤੋਂ ਪਤਾ ਲੱਗਿਆ ਕਿ
ਸਿਰਫ ਸਾਨੂੰ ਹਜੇ ਅਫਵਾਹ ਹੀ ਮਿਲੀ ਆ, ਲੇਕਿਨ ਹਜੇ ਤੱਕ ਕਲੀਅਰ ਨਹੀਂ ਹੋ ਚੁੱਕਿਆ ਕਿ ਕਿਹੜਾ ਦੋਸ਼ੀ ਫੜਿਆ ਗਿਆ ਤੇ ਅਰੈਸਟ ਕਿਹਦੀ ਪਾਈ ਗਈ ਹੈ, ਹਜੇ ਤੱਕ ਕੋਈ ਪਤਾ ਨਹੀਂ ਇਸ ਬਾਰੇ।
ਤੇ ਧਰਨਾ ਕਿਹੜੀ ਤਰੀਕ ਨੂੰ ਤੇ ਕਿੰਨੇ ਵਜੇ ਦਿੱਤਾ ਜਾਊਗਾ?
21 ਤਰੀਕ ਨੂੰ ਜੀ, ਦੁਪਹਿਰ ਨੂੰ 12 ਵਜੇ ਜੀ।
12 ਵਜੇ।
ਦਿਨ ਸ਼ੁੱਕਰਵਾਰ ਜੀ।
ਹਾਂਜੀ, ਕੱਲ ਰਾਤ ਵੀ ਸਾਡੀ ਪ੍ਰਸ਼ਾਸਨ ਦੇ ਨਾਲ ਇਹੀ ਬੈਠ ਕੇ ਮੀਟਿੰਗ ਹੋਈ ਸੀਗੀ ਭਾਈਚਾਰੇ ਦੀ, ਕਿ ਉਹਨਾਂ ਨੇ ਸਾਨੂੰ ਇਹੀ ਵਿਸ਼ਵਾਸ ਦਿਲਾਇਆ ਸੀਗਾ ਅਸੀਂ ਚਾਰਾਂ ਨੂੰ ਗ੍ਰਿਫਤਾਰ ਕਰਾਂਗੇ। ਪਰ ਲੇਕਿਨ ਅਗਰ ਦੇਖੋ ਜੇ ਗ੍ਰਿਫਤਾਰ ਕੀਤਾ ਹੁੰਦਾ ਤਾਂ ਸਾਨੂੰ ਉਹ ਸੱਦਦੇ, ਸਾਨੂੰ ਦਿਖਾਉਂਦੇ, ਲੇਕਿਨ ਸਾਡੇ ਕੋਲ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਆਈ ਨਹੀਂ।
ਠੀਕ ਹੈ।
ਕਨਫਰਮ ਕੋਈ ਨਹੀਂ ਹੈਗੀ ਇਹਦੇ ਵਿੱਚ ਜੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।